ਵਿੱਚ 46 ਵੋਟਾਂ ਪਈਆਂ, ਵਿੱਚ 46 ਵੋਟਾਂ ਪਈਆਂ, ਉਹਨਾਂ ਨੇਤਾ ਨੇ ਅੱਗ ਲਾਈ, ਸਭ ਧਰਮਾਂ ਦਾ ਪਾੜਾ ਪਾ ਇਹਨਾਂ ਘਰ ਬਹਿ ਖੁਸ਼ੀ ਮਨਾਈ। ਹਾਏ, ਵਿੱਚ 46 ਵੋਟਾਂ ਪਈਆਂ। ਨਹਿਰੂ ਹੁਣੀਂ ਜਸ਼ਨ ਮਨਾਵਣ, ਜਿਨ੍ਹਾਂ ਰੱਜ ਰੋਟੀ ਖਾਧੀ, ਮੁਹੰਮਦ ਅਲੀ ਜਿਨਾਹ। ਨਹਿਰੂ ਹੁਣੀਂ ਜਸ਼ਨ ਮਨਾਵਣ, ਜਿਨ੍ਹਾਂ ਰੱਜ ਰੋਟੀ ਖਾਧੀ, ਉਸ ਦਿਨ ਸਾਡੇ ਵੈਣ ਸੀ ਪੈਂਦੇ, ਇਹਨੂੰ ਕਿੱਦਾਂ ਕਵਾਂ ਆਜ਼ਾਦੀ। ਹਾਏ, ਉਸ ਦਿਨ ਸਾਡੇ ਵੈਣ ਸੀ ਪੈਂਦੇ, ਇਹਨੂੰ ਕਿੱਦਾਂ ਕਵਾਂ ਆਜ਼ਾਦੀ। ਆਪਣੇ ਸਾਡੇ ਲਾਸ਼ਾਂ ਸਾਂਭਣ, ਹਾਏ, ਆਪਣੇ ਸਾਡੇ ਲਾਸ਼ਾਂ ਸਾਂਭਣ, ਇਹ ਬੈਠ ਫੋਟੋ ਕਰਵਾਉਂਦੇ ਸੀ। ਦੇਸ਼ ਦੇ ਟੁਕੜੇ ਦੋ ਹੋ ਗਏ ਸੀ, ਸਭ ਲੀਡਰ ਜੱਫੀਆਂ ਪਾਉਂਦੇ ਸੀ। ਹਾਏ, ਦੇਸ਼ ਦੇ ਟੁਕੜੇ ਦੋ ਹੋ ਗਏ ਸੀ, ਸਭ ਲੀਡਰ ਜੱਫੀਆਂ ਪਾਉਂਦੇ ਸੀ। ਤੁਰੇ ਆਉਂਦਿਆਂ ਕਾਫਲਿਆਂ ਤੇ, ਤੁਰੇ ਆਉਂਦਿਆਂ ਕਾਫਲਿਆਂ ਤੇ, ਹਾਏ ਐਸਾ ਕਹਿਰ ਕਮਾਇਆ, ਜੋ ਖਾਂਦੇ ਸੀ ਇੱਕ ਹੀ ਚੁੱਲ੍ਹੇ, ਉਹਨਾਂ ਜ਼ੁਲਮ ਇਹਨਾਂ ਤੇ ਢਾਇਆ। ਪੱਤਾਂ ਰੁਲੀਆਂ, ਪੱਗਾਂ ਰੁਲੀਆਂ, ਹਾਏ ਪੱਤਾਂ ਰੁਲੀਆਂ, ਪੱਗਾਂ ਰੁਲੀਆਂ, ਓ ਕਿਵੇਂ ਮੈਂ ਮਨ ਸਮਝਾਵਾਂ, ਖੂਨੀ ਦੌਰ ਸੀ 47 ਦਾ, ਮੈਂ ਕਿੱਦਾਂ ਜਸ਼ਨ ਮਨਾਵਾਂ। ਓਏ ਖੂਨੀ ਦੌਰ ਸੀ 47 ਦਾ, ਮੈਂ ਕਿੱਦਾਂ ਜਸ਼ਨ ਮਨਾਵਾਂ। ਜੋ ਕਹਿੰਦੇ ਨੇ ਅੱਜ ਆਜ਼ਾਦੀ, ਹਾਏ ਜੋ ਕਹਿੰਦੇ ਨੇ ਅੱਜ ਆਜ਼ਾਦੀ, ਮੈਨੂੰ ਦੱਸੋ ਕਿੱਥੇ ਆਜ਼ਾਦੀ? ਮਾਨੇ ਬੇਦੋਸ਼ੇ ਜੇਲ੍ਹਾਂ ਵਿੱਚ ਰੁਲਦੇ, ਚਮਚਿਆਂ ਨੂੰ ਮਿਲੀ ਉਪਾਧੀ। ਮਾਨੇ ਬੇਦੋਸ਼ੇ ਜੇਲ੍ਹਾਂ ਵਿੱਚ ਰੁਲਦੇ, ਚਮਚਿਆਂ ਨੂੰ ਮਿਲੀ ਉਪਾਧੀ। ਮਾਨੇ ਬੇਦੋਸ਼ੇ ਜੇਲ੍ਹਾਂ ਵਿੱਚ ਰੁਲਦੇ, ਚਮਚਿਆਂ ਨੂੰ ਮਿਲੀ ਉਪਾਧੀ।